ਦੇ ਜੋ ਜਨਰਲ ਸਕੱਤਰ ਨੇ ਸਰਦਾਰ ਅਮਰਜੀਤ ਸਿੰਘ ਜੀ ਸਾਡੇ ਨਾਲ ਮੌਜੂਦ ਨੇ, ਸਰਦਾਰ ਰਤਨ ਸਿੰਘ ਜੀ, ਤੇ ਉਹਨਾਂ ਤੋਂ ਆਪਾਂ ਇਸ ਜਥੇਬੰਦੀ ਦੇ ਅਗਲੇ ਪ੍ਰੋਗਰਾਮਾਂ ਬਾਰੇ ਜਾਣਕਾਰੀ ਹਾਸਲ ਕਰਦੇ ਹਾਂ ਜੀ। ਸਰਦਾਰ ਰਤਨ ਸਿੰਘ ਜੀ, ਜੋ ਤੁਹਾਡੀ ਸਾਬਕਾ ਸੈਨਿਕ ਵੈਲਫੇਅਰ ਕਮੇਟੀ ਆ, ਇਹ ਆਪਣੇ ਜਿਹੜੇ ਸਾਡੇ ਸਾਬਕਾ ਸੈਨਿਕ ਨੇ, ਇਹਨਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹਨਾਂ ਦੇ ਉੱਤੇ ਕੀ ਵਿਚਾਰ ਕਰਦੇ ਜੀ, ਉਹਨਾਂ ਨੂੰ ਕਿਵੇਂ ਹੱਲ ਕਰਨ ਦੀ ਕੋਸ਼ਿਸ਼ ਕਰਦੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੇ ਅਸੀਂ ਜਿਹੜੇ ਅੱਜ ਪੰਦਰਾਂ ਅਗਸਤ ਨੂੰ ਫਲੈਗ ਸੈਰਾਮਨੀ ਤੇ ਪਿੰਡ ਰਿਆਲੀ ਵਿਖੇ ਸ਼ਹੀਦ ਸਰਦਾਰ ਗੁਰਮੀਤ ਸਿੰਘ ਦੀ ਸ਼ਰਧਾਂਜਲੀ ਸਮਾਰੋਹ ਦੇ ਵਿੱਚ ਪਹੁੰਚੇ ਹਾਂ। ਬਹੁਤ ਹੀ ਆਪਣੇ ਆਪ ਨੂੰ ਹੀ ਵਡਭਾਗਾ ਸਮਝਦੇ ਹਾਂ ਕਿ ਇਸ ਮੌਕੇ ਦੇ ਉੱਤੇ ਉਹਨਾਂ ਨੂੰ ਅਸੀਂ ਸ਼ਰਧਾ ਦੇ ਫੁੱਲ ਭੇਟ ਕਰ ਸਕੇ ਹਾਂ ਤੇ ਬਾਕੀ ਸਾਰੀ ਗੁਰਦਾਸਪੁਰ ਦੀ ਸੰਗਤ ਨੇ ਵੱਧ ਚੜ੍ਹ ਕੇ ਸਾਥ ਦਿੱਤਾ ਹੈ, ਬਹੁਤ ਬਹੁਤ ਧੰਨਤਾ ਦੇ ਯੋਗ ਹਨ। ਬਾਕੀ ਜੋ ਸਾਡੀ ਕਮੇਟੀ ਵੱਲੋਂ ਅੱਗੇ ਪ੍ਰੋਗਰਾਮ ਉਲੀਕੇ ਜਾਣੇ ਹਨ, ਸਰਕਾਰ ਵੱਲੋਂ ਸਾਡੀਆਂ ਕਾਫੀ ਮੰਗਾਂ ਦਬਾਈਆਂ ਜਾ ਰਹੀਆਂ ਨੇ, ਜਿਹਦੇ ਵਿੱਚ ਹੁਣ ਮੇਨ ਮੰਗ ਸਾਡੀ ਹੋ ਗਈ ਹੈ ਅਗਨੀਪਥ ਯੋਜਨਾ। ਅਗਰ ਅਗਨੀਪਥ ਯੋਜਨਾ ਨੂੰ ਅਸੀਂ ਲਾਗੂ ਕਰਾਈ ਰੱਖਿਆ ਤੇ ਸਾਡੇ ਵਾਸਤੇ ਬਹੁਤ ਘਾਤਕ ਹੈ, ਕਿਉਂਕਿ ਸਾਡੇ ਸਾਬਕਾ ਸੈਨਿਕਾਂ ਦੀ ਔਰ ਸੈਨਿਕਾਂ ਦੀ ਹੋਂਦ ਨੂੰ ਖਤਰਾ ਹੈ। ਇਸ ਕਰਕੇ
ਜੇ ਸਰਕਾਰ ਅਗਨੀਪਥ ਯੋਜਨਾ ਚਾਲੂ ਰੱਖਦੀ ਆ ਤੇ ਜੀ ਕੀ ਤੁਸੀਂ ਸਮਝਦੇ ਹੋ ਕਿ ਸਰਕਾਰ ਦੀਆਂ ਸਰਹੱਦਾਂ ਸੁਰੱਖਿਅਤ ਨੇ ਕਿ ਨਹੀਂ?
ਬਿਲਕੁਲ ਕੋਈ ਸੁਰੱਖਿਅਤ ਨਹੀਂ ਹੈ। ਚਾਰ ਸਾਲ ਦੇ ਅੰਦਰ ਕਿਸੇ ਵੀ ਜਵਾਨ ਨੂੰ ਕੁਛ ਪਤਾ ਨਹੀਂ ਚੱਲਦਾ। ਕਮ ਸੇ ਕਮ ਨੌ ਦਸ ਸਾਲ ਦੇ ਅੰਦਰ ਜਵਾਨ ਜਿਹੜਾ ਹੈ ਉਹ ਥੋੜ੍ਹਾ ਜਿਹਾ ਉਸਕੋ ਫੌਜ ਬਾਰੇ ਨੌਲੇਜ ਹੁੰਦੀ ਹੈ। ਚਾਰ ਸਾਲ ਦੇ ਵਿੱਚ ਉਹ ਕੁਛ ਨਹੀਂ ਕਰ ਸਕਦਾ। ਕੁਛ ਆਉਣ ਵਾਲੇ ਸਮੇਂ ਦੇ ਵਿੱਚ ਦੇਸ਼ ਆਪਣੇ ਆਪ ਨੂੰ ਗੁਲਾਮੀ ਦੀਆਂ ਜੰਜੀਰਾਂ ਦੇ ਵਿੱਚ ਖੁਦ ਜਕੜੇਗਾ ਔਰ ਆਪਣੇ ਪੈਰ 'ਤੇ ਖੁਦ ਕੁਹਾੜੀ ਮਾਰੇਗਾ।
ਜਿਸ ਤਰ੍ਹਾਂ ਜਿੰਨੇ ਸਾਬਕਾ ਸੈਨਿਕ ਨੇ ਜੋ ਕਿ ਕੋਈ ਚੌਵੀ ਸਾਲ, ਛੱਬੀ ਸਾਲ, ਤੀਹ ਤੀਹ ਸਾਲ ਨੌਕਰੀ ਕਰਕੇ ਆਏ ਨੇ ਔਰ ਉਹਨਾਂ ਨੇ ਆਪਣੀ ਬੜੀ ਸ਼ੋਹਰਤਾ ਦੇ ਨਾਲ ਸਰਹੱਦਾਂ ਦੀ ਰਾਖੀ ਕੀਤੀ ਆ, ਤੇ ਤੁਹਾਨੂੰ ਕੀ, ਮੇਰੀ ਬਹੁਤ ਸਾਬਕਾ ਸੈਨਿਕਾਂ ਨਾਲ ਗੱਲਬਾਤ ਹੋਈ ਆ ਤਾਂ ਉਹ ਆਪਣੇ ਆਪ ਨੂੰ ਬਹੁਤ ਘੁੱਟਿਆ ਘੁੱਟਿਆ ਮਹਿਸੂਸ ਕਰਦੇ ਨੇ ਵੀ ਜੇ ਕਿਤੇ ਇਹੋ ਜਿਹੇ ਹਾਲਾਤ ਬਣ ਗਏ ਤੇ ਜੋ ਅਸੀਂ ਮਾਰ ਕੇ ਮਾਰੇ ਨੇ ਪਿਛਲੇ ਸਮੇਂ 'ਚ, ਪੈਂਹਠ ਦੀ ਜੰਗ 'ਚ, ਇਕਹੱਤਰ ਦੀ ਜੰਗ ਦੇ ਵਿੱਚ, ਕਾਰਗਲ ਦੇ ਵਿੱਚ, ਤੇ ਕਿਤੇ ਸਾਨੂੰ ਉਹਦੇ ਵਿੱਚ ਹਾਰ ਦਾ ਮੂੰਹ ਨਾ ਇਹਨਾਂ ਦੀ ਵਜ੍ਹਾ ਨਾਲ ਵੇਖਣਾ ਪਵੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਇਹ ਬਿਲਕੁਲ ਨਿਸ਼ਚਿਤ ਹੈ, ਚਾਰ ਸਾਲ ਦੇ ਜਵਾਨ ਜਿਹੜੇ ਦੇਸ਼ ਨੂੰ ਸੁਰੱਖਿਅਤ ਨਹੀਂ ਰੱਖ ਸਕਦੇ। ਇਸ ਕਰਕੇ ਅਸੀਂ ਸਾਬਕਾ ਸੈਨਿਕਾਂ ਦੀਆਂ ਜਿੰਨੀਆਂ ਵੀ ਜਥੇਬੰਦੀਆਂ ਵਾਂ ਔਰ ਇਸ ਆਵਾਜ਼ ਨੂੰ ਅਸੀਂ ਬੁਲੰਦ ਕਰ ਰਹੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ। ਇਹਦੇ ਵਿੱਚ ਜੋ ਸਾਡੇ ਉੱਤੇ ਤਸ਼ੱਦਦ ਕੀਤਾ ਜਾ ਰਿਹਾ ਵਾ, ਸਾਡੇ ਸਾਬਕਾ ਸੈਨਿਕਾਂ ਦੀ ਜੋ ਰੀਪਲਾਈਮੈਂਟ ਦੇ ਉੱਤੇ ਏਜੰਸੀਆਂ ਵੀਹ ਵੀਹ ਪੱਚੀ ਪੱਚੀ ਤੀਹ ਤੀਹ ਹਜ਼ਾਰ ਰੁਪਇਆ ਲੈ ਕੇ ਔਰ ਇਹਨਾਂ ਨੂੰ ਦਸ ਦਸ ਬਾਰਾਂ ਬਾਰਾਂ ਹਜ਼ਾਰ ਰੁਪਇਆ ਦੇ ਰਹੇ। ਅਸੀਂ ਸਰਕਾਰ ਨੂੰ ਮੰਗ ਕਰਦੇ ਹਾਂ ਕਿ ਇਹਨਾਂ ਨੂੰ ਇਹਨਾਂ ਨੂੰ ਡੀ ਜੀ ਆਰ ਦੇ ਥਰੂ ਲਿਆ ਜਾਵੇ ਔਰ ਜੋ ਪੈਸਕੋ ਕੰਪਨੀ ਜ਼ਿਆਦਾ ਮੁਨਾਫਾ ਕਮਾ ਰਹੀ ਹੈ ਉਹਦੀ ਵੀ ਅਸੀਂ ਸਾਰ ਲਵਾਂਗੇ ਔਰ ਪੰਜਾਬ ਗੌਰਮੈਂਟ ਤੱਕ ਵੀ ਪਹੁੰਚ ਕਰਾਂਗੇ। ਔਰ ਜੋ ਸਾਡੇ ਟੋਲ ਪਲਾਜ਼ੇ ਸਾਬਕਾ ਸੈਨਿਕਾਂ ਉੱਤੇ ਲਾਗੂ ਕੀਤੇ, ਇਹਨੂੰ ਅਸੀਂ ਮੁੱਢ ਤੋਂ ਰੱਦ ਕਰਾਵਾਂਗੇ। ਔਰ ਜੋ ਸਾਡੀਆਂ ਮੰਗਾਂ M S P, military service pay, widow pension ਤਮਾਮ ਹੈ, ਉਹਦੇ ਵਾਸਤੇ ਅਸੀਂ ਦਿੱਲੀ ਜਾਣ ਵਾਸਤੇ ਕਮਰ ਕੱਸੇ ਕਰ ਰਹੇ ਹਾਂ। ਆਉਣ ਵਾਲੇ ਇੱਕ ਅੱਧੇ ਮਹੀਨੇ ਦੇ ਅੰਦਰ ਅੰਦਰ ਅਸੀਂ ਦਿੱਲੀ ਵੱਲ ਨੂੰ ਚਾਲੇ ਪਾਵਾਂਗੇ। ਅਸੀਂ ਆਸ ਕਰਦੇ ਹਾਂ ਸਾਰੇ ਸਾਬਕਾ ਸੈਨਿਕਾਂ ਨੂੰ ਔਰ ਜਥੇਬੰਦੀਆਂ ਨੂੰ ਕਿ ਸਾਰੇ ਇਕੱਠੇ ਹੋਵੋ, ਇਕੱਤਰਤ ਹੋਵੋ ਔਰ ਇੱਕ ਮੰਚ 'ਤੇ ਇਕੱਠੇ ਹੋ ਕੇ ਦਿੱਲੀ 'ਤੇ ਜਾ ਕੇ ਆਪਣੀਆਂ ਮੰਗਾਂ ਮਨਾਉਣ ਵਾਸਤੇ ਜੰਤਰ ਮੰਤਰ 'ਤੇ ਜਾ ਕੇ ਆਪਣਾ ਪਹਿਰਾ ਦਈਏ।
ਪ੍ਰਧਾਨ ਸਾਹਿਬ ਜੀ, ਮੈਂ ਇੱਕ ਸਵਾਲ ਤੁਹਾਡੇ ਤੋਂ ਹੋਰ ਜਾਣਨਾ ਚਾਹੁੰਦਾ ਕਿ ਅੱਜ ਦੇ ਸਮੇਂ ਦੇ ਵਿੱਚ ਪੰਜਾਬ ਦੇ ਹਾਲਾਤ ਬਹੁਤ ਖਰਾਬ ਹੋ ਚੁੱਕੇ ਨੇ, ਨਸ਼ੇ ਬਹੁਤ ਜ਼ਿਆਦਾ ਵੱਧ ਗਏ ਨੇ, ਪਾਣੀ ਬਹੁਤ ਥੱਲੇ ਚਲਾ ਗਿਆ, ਸਾਡੀ ਨੌਜਵਾਨ ਪੀੜ੍ਹੀ ਬਾਹਰ ਨੂੰ ਤੁਰੀ ਜਾਂਦੀ ਆ, ਇਹਦੇ ਬਾਰੇ ਤੁਸੀਂ ਕੁਛ ਸੰਦੇਸ਼ ਦੇਣਾ ਚਾਹੁੰਦੇ ਆ?
ਕਾਫੀ ਸਮਾਂ ਪਹਿਲਾਂ ਤੋਂ ਹੀ ਅਸੀਂ ਇਹਦੇ ਤੇ ਵਿਚਾਰਾਂ ਕਰ ਰਹੇ ਹਾਂ ਔਰ ਸਰਕਾਰ ਨੂੰ ਅਲਰਟ ਵੀ ਕਰ ਰਹੇ ਹਾਂ ਔਰ ਕਈ ਜਗ੍ਹਾ ਤੇ ਸਟੇਜਾਂ ਤੋਂ ਇਹ ਗੱਲ ਕਹੀ ਵੀ ਆ ਕਿ ਜੋ ਪੰਜਾਬ ਦੇ ਹਾਲਾਤ ਇਸ ਟਾਈਮ ਤੇ ਸਾਡੀਆਂ ਸਰਕਾਰਾਂ ਦੀ ਨਲਾਇਕੀ ਕਾਰਨ, ਜਿਵੇਂ ਕਿ ਪੂਰੇ ਪੰਜਾਬ ਦੇ ਵਿੱਚ ਹੱਦ ਤੋਂ ਵੱਧ ਨਸ਼ੇ ਦੀ ਭਰਮਾਰ ਹੈ ਔਰ ਸਾਡੇ ਜਿੰਨੇ ਵੀ ਸਾਡੇ ਜਵਾਨ ਨੇ ਉਹ ਵਿਦੇਸ਼ਾਂ ਨੂੰ ਨਿਕਲ ਰਹੇ ਨੇ, ਇਹਨਾਂ ਦੇ ਉੱਪਰ ਜੋ ਵਿਰਾਮ ਲਾਵੇ ਸਰਕਾਰ, ਥੋੜ੍ਹਾ ਧਿਆਨ ਦੇਵੇ। ਇਹਨਾਂ ਦੀਆਂ ਜੋ ਮੰਗਾਂ ਨੇ, ਚਾਹੇ ਉਹ ਫੌਜ ਦੀ ਗੱਲ ਹੈ, ਚਾਹੇ ਆਮ ਜਨਤਾ ਦੀ ਗੱਲ ਹੈ, ਇਹਨਾਂ ਦੀਆਂ ਮੰਗਾਂ ਵੱਲ ਧਿਆਨ ਦੇਵੇ। ਇੱਥੇ ਮੈਂ ਆਪ ਨੂੰ ਦੱਸਣਾ ਚਾਹੂੰਗਾ ਕਿ ਜਿਵੇਂ ਸਾਡੇ ਜਨਰਲ ਸੈਕਟਰੀ ਸਾਹਿਬ ਨੇ ਪਹਿਲਾਂ ਇਹ ਗੱਲ ਕਹੀ ਹੈ ਕਿ ਖਾਸ ਕਰਕੇ ਮੈਂ ਸਾਬਕਾ ਸੈਨਿਕਾਂ ਦੀ ਗੱਲ ਕਰੂੰਗਾ ਕਿ ਇਹਨਾਂ ਦੇ ਨਾਲ ਅੱਤ ਦਾ ਜੋ ਉਹ ਹੋ ਰਿਹਾ, ਇਹਨਾਂ ਦੇ ਨਾਲ ਸ਼ੋਸ਼ਣ, ਕਿ ਜਿਵੇਂ ਪ੍ਰਾਈਵੇਟ ਏਜੰਸੀਆਂ ਜਿਹੜੀਆਂ ਨੇ ਉਹ ਇਹਨਾਂ ਨੂੰ ਸਿਰਫ ਤੇ ਸਿਰਫ ਦਸ ਦਸ ਹਜ਼ਾਰ ਰੁਪਏ ਦੇ ਉੱਤੇ ਇਹਨਾਂ ਨੂੰ ਨੌਕਰੀਆਂ ਦੇ ਰਹੀਆਂ ਨੇ ਅਤੇ ਬਾਰਾਂ ਬਾਰਾਂ ਘੰਟੇ ਇਹਨਾਂ ਕੋਲ ਨੌਕਰੀਆਂ ਲੈ, ਜੋ ਬਾਰਾਂ ਬਾਰਾਂ ਘੰਟੇ ਇਹਨਾਂ ਕੋਲ ਡਿਊਟੀ ਲੈ ਰਹੀਆਂ ਨੇ। ਇਸ ਤੋਂ ਇਲਾਵਾ ਇੱਥੇ ਹੀ ਬੱਸ ਨਹੀਂ, ਸਾਨੂੰ ਇਹ ਵੀ ਖਬਰਾਂ ਮਿਲੀਆਂ ਨੇ ਕਿ ਉਹ ਅੰਦਰ ਖਾਤੇ ਜਦੋਂ ਭਰਤੀ ਕਰਦੇ ਪੰਜੀ ਪੰਜੀ ਤੋਂ ਤੀਹ ਤੀਹ ਹਜ਼ਾਰ ਰੁਪਈਆ ਉਹਨਾਂ ਕੋਲ ਰਿਸ਼ਵਤ ਲੈਂਦੇ ਨੇ। ਇਹ ਸ਼ਰੇਆਮ ਸ਼ੋਸ਼ਣ ਆ, ਇਹਨਾਂ ਚੀਜ਼ਾਂ ਉੱਤੇ ਰੋਕ ਲਾਉਣੀ ਚਾਹੀਦੀ ਆ। ਪੰਜਾਬ ਸਰਕਾਰ ਨੂੰ ਵੀ ਧਿਆਨ ਦੇਣਾ ਚਾਹੀਦਾ, ਡੀ ਸੀ ਰੇਟ 'ਤੇ ਇਹਨਾਂ ਨੂੰ ਜੋ ਤਨਖਾਹਾਂ ਦੇਣੀਆਂ ਚਾਹੀਦੀਆਂ ਨੇ।
ਅਗਰ ਇਹ ਮਸਲਾ ਤੁਹਾਡੇ ਸਾਹਮਣੇ ਆਉਂਦਾ ਕਿ ਸਾਬਕਾ ਸੈਨਿਕਾਂ ਦਾ ਜਿਹੜਾ ਰੀ ਇੰਪਲਾਇਮੈਂਟ ਦਾ ਸ਼ੋਸ਼ਣ ਹੋ ਰਿਹਾ, ਤੇ ਤੁਸੀਂ ਕੁਛ ਆਪਣੀ ਕਮੇਟੀ ਵੱਲੋਂ ਵੀ ਕੁਛ ਇਹਦੇ ਵਾਸਤੇ ਕਰੋਗੇ?
ਤੁਸੀਂ ਇੱਕ ਸਵਾਲ ਪਹਿਲਾਂ ਕੀਤਾ ਸੀ ਕਿ ਪਾਣੀ ਪਾਣੀ ਦੇ ਬਾਰੇ ਮੈਂ ਪਹਿਲਾਂ ਕਈ ਵਾਰ ਮੀਡੀਆ ਦੇ ਵਿੱਚ ਕਹਿ ਚੁੱਕਾ ਹਾਂ ਕਿ ਸਾਡੀ ਸਰਕਾਰ ਦੇ ਨੁਮਾਇੰਦੇ ਕੋਆਪਰੇਟ ਘਰਾਣਿਆਂ ਨੂੰ ਸ਼ਹਿ ਦੇ ਕੇ ਜੋ ਫੈਕਟਰੀਆਂ ਦੇ ਵਿੱਚ ਬੋਰ ਕਰਕੇ ਜੋ ਜ਼ਮੀਨ ਦਾ ਗੰਧਲਾ ਪਾਣੀ ਕਰ ਰਹੇ ਨੇ, ਇਹ ਬਹੁਤ ਹੀ ਇੱਕ ਸ਼ਰਮਨਾਕ ਘਟਨਾ ਜਿਹਦੇ 'ਤੇ ਕੋਈ ਸਰਕਾਰ ਧਿਆਨ ਨਹੀਂ ਦੇ ਰਹੀ। ਔਰ ਦੂਸਰਾ, ਜਿੱਦਾਂ ਸਾਡੇ ਮੈਂ ਕੀਤਾ ਕਿ ਸ਼ੋਸ਼ਣ ਦੀ ਗੱਲ ਕੀਤੀ ਹੈ, ਇਹਦੇ ਵਿੱਚ ਅਸੀਂ ਪੂਰੇ ਸਾਬਕਾ ਸੈਨਿਕ ਪੂਰੇ ਪੰਜਾਬ ਦੀਆਂ ਜਥੇਬੰਦੀਆਂ ਨਾਲ ਸਾਡਾ ਮਿਲਾਪ ਹੈ। ਜਿਵੇਂ ਅਸੀਂ ਦਿੱਲੀ ਦੀਆਂ ਸਰਹੱਦਾਂ 'ਤੇ ਜਾ ਕੇ ਪਿਛਲੇ ਇੱਕ ਸਾਲ ਤੋਂ ਲਗਾਤਾਰ ਚੱਕਰ ਲਗਾ ਰਹੇ ਹਾਂ, ਧਰਨਾ ਵੀ ਦੇ ਰਹੇ ਹਾਂ, ਧਰਨਾ ਪ੍ਰਦਰਸ਼ਨ ਵੀ ਕਰ ਰਹੇ ਹਾਂ, ਪ੍ਰੋਟੈਸਟ ਵੀ ਕਰ ਰਹੇ ਹਾਂ, ਇਸੇ ਤਰੀਕੇ ਦੇ ਨਾਲ ਉੱਥੇ ਵੀ ਇਹਨਾਂ ਦੇ ਹੱਕਾਂ ਵਾਸਤੇ ਖੜ੍ਹੇ ਹੋਵਾਂਗੇ। ਔਰ ਜੇ ਪੰਜਾਬ ਸਰਕਾਰ ਨੇ ਇਹਨਾਂ ਦਾ ਇਹਨਾਂ 'ਤੇ ਕਾਰਵਾਈ ਨਾ ਕੀਤੀ, ਜਿਹੜੇ ਕਿ ਸਾਡੇ ਪਾਣੀ ਨੂੰ ਗੰਧਲਾ ਕਰ ਰਹੀਆਂ ਕੰਪਨੀਆਂ, ਉਹਨਾਂ 'ਤੇ ਰੋਕ ਨਾ ਲਗਾਈ, ਤਾਂ ਉਹਦੇ 'ਤੇ ਵੀ ਸੰਸਥਾਵਾਂ ਦੂਜੀਆਂ ਦੇ ਨਾਲ ਮਿਲ ਕੇ ਕਾਰਵਾਈ ਕਰਾਂਗੇ।
ਧੰਨਵਾਦ। ਹਾਂਜੀ, ਕਿਹਨਾਂ ਦੀ ਗੱਲ?